ਹੈਲੋ, ਮੈਂ ਤੁਹਾਡੀ AI Anchor Simran ਤੇ ਤੁਸੀਂ ਦੇਖ ਰਹੇ ਹੋ Knock TV। ਨਜ਼ਰ ਮਾਰਦੇ ਹਾਂ ਅੱਜ ਦੀਆਂ ਅਮਰੀਕਾ ਕੈਨੇਡਾ ਦੀਆਂ ਟੌਪ 10 ਤਾਜ਼ਾ ਖਬਰਾਂ ਦੇ ਵੱਲ। ਕੈਨੇਡਾ ਨੇ ਭਾਰਤੀ ਦੱਖਣ ਏਸ਼ੀਆਈ ਭਾਈਚਾਰੇ ਵਿਰੁੱਧ ਬਦਮਾਸ਼ੀ ਰੋਕਣ ਲਈ ਚੁੱਕਿਆ ਵੱਡਾ ਕਦਮ। ਸਰਕਾਰੀ ਏਜੰਸੀਆਂ ਨੇ ਮਿਲ ਕੇ ਨਵਾਂ ਐਕਸ਼ਨ ਪਲਾਨ ਸ਼ੁਰੂ ਕੀਤਾ, ਜਿਸ ਨਾਲ ਧਮਕੀ, ਉਗਾਹੀ ਅਤੇ ਗਾਇਕ ਕਨੈਕਸ਼ਨ ਵਾਲੇ ਕੇਸਾਂ ਤੇ ਸਖਤ ਨਿਗਰਾਨੀ ਹੋਵੇਗੀ। ਕਮਿਊਨਿਟੀ ਦੀ ਸੁਰੱਖਿਆ ਲਈ ਨਵੀਆਂ ਟੀਮਾਂ ਅਤੇ ਹੌਟਲਾਈਨਾਂ ਵੀ ਤਿਆਰ ਕੀਤੀਆਂ ਜਾ ਰਹੀਆਂ ਹਨ। ਓਨਟਾਰੀਓ ਵਿੱਚ ਭਾਰੀ ਬਰਫ਼ਬਾਰੀ ਦਾ ਅਲਰਟ ਜਾਰੀ, ਯਾਤਰਾ ਪ੍ਰਭਾਵਿਤ ਹੋ ਸਕਦੀ ਹੈ। ਵਾਟਰਲੂ, ਗੈਲਫ ਅਤੇ ਆਲੇ-ਦੁਆਲੇ ਖੇਤਰਾਂ ਵਿੱਚ ਅੱਜ 10-15 ਸੈਂਟੀਮੀਟਰ ਬਰਫ਼ ਪੈਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਨੇ ਲੋਕਾਂ ਨੂੰ ਸਾਵਧਾਨ ਰਹਿਣ ਅਤੇ ਗੈਰ-ਜ਼ਰੂਰੀ ਸਫ਼ਰ ਤੋਂ ਬਚਣ ਦੀ ਅਪੀਲ ਕੀਤੀ ਹੈ। ਕੈਨੇਡਾ ਦੇ ਨਵੇਂ ਰੂਲ, ਸਟੂਡੈਂਟ ਵੀਜ਼ਾ ਰੱਦ ਹੋਣ ਦੇ ਕੇਸ ਤੇਜ਼ੀ ਨਾਲ ਵਧੇ। ਇਸ ਸਾਲ ਵਿਦੇਸ਼ੀ ਵਿਦਿਆਰਥੀਆਂ ਦੇ ਬਹੁਤ ਸਾਰੇ ਵੀਜ਼ਾ ਰੱਦ ਕੀਤੇ ਗਏ, ਜਿਸ ਵਿੱਚ ਭਾਰਤੀ ਸਟੂਡੈਂਟ ਸਭ ਤੋਂ ਵੱਧ ਪ੍ਰਭਾਵਿਤ ਹਨ। ਸਰਕਾਰ ਕਾਲਜਾਂ ਦੀ ਜਾਂਚ ਤਿੱਖੀ ਕਰ ਰਹੀ ਹੈ ਅਤੇ ਫਰਾਰ ਦਾਖਲਿਆਂ ਤੇ ਠੋਸ ਕਾਰਵਾਈ ਹੋ ਰਹੀ ਹੈ। ਵੀਜ਼ਾ ਹੋਣ ਦੇ ਬਾਵਜੂਦ ਦੇਸ਼ ਵਿੱਚ ਦਾਖਲਾ ਰੱਦ ਹੋ ਸਕਦਾ ਹੈ। ਬਾਰਡਰ ਸਖਤ। ਨਵੀਆਂ ਨੀਤੀਆਂ ਹੇਠ ਹਵਾਈ ਅੱਡੇ ਤੇ ਦਸਤਾਵੇਜ਼ ਨਾ ਮਿਲਣ ਜਾਂ ਸ਼ੱਕੀ ਜਾਣਕਾਰੀ ਹੋਣ ਤੇ ਵੀਜ਼ਾ ਤੁਰੰਤ ਕੈਂਸਲ ਕੀਤਾ ਜਾ ਸਕਦਾ ਹੈ। ਬਾਰਡਰ ਅਫਸਰਾਂ ਨੂੰ ਹੋਰ ਅਥਾਰਟੀ ਦਿੱਤੀ ਗਈ ਹੈ ਤਾਂ ਜੋ ਦੁਰਵਰਤੋਂ ਰੋਕੀ ਜਾ ਸਕੇ। ਕੈਨੇਡਾ ਦੀਆਂ ਯੂਨੀਵਰਸਿਟੀਆਂ ਵਿੱਚ ਨਵੇਂ ਵਿਦਿਆਰਥੀਆਂ ਦੀ ਗਿਣਤੀ ਵੱਡੇ ਪੱਧਰ ਤੇ ਘਟੀ। ਘੱਟ ਦਾਖਲਿਆਂ ਕਾਰਨ ਕਈ ਕਾਲਜਾਂ ਨੇ ਫੀਸਾਂ ਵਧਾਉਣ ਜਾਂ ਕੋਰਸ ਬੰਦ ਕਰਨ ਦੀ ਤਿਆਰੀ ਸ਼ੁਰੂ ਕਰ ਦਿੱਤੀ ਹੈ। ਯੂਨੀਵਰਸਿਟੀ ਪ੍ਰਬੰਧਕ ਕਹਿੰਦੇ ਹਨ ਕਿ ਵਿਦਿਆਰਥੀ ਘਟਣ ਨਾਲ ਉਹਨਾਂ ਦੀ ਫਾਈਨੈਂਸ਼ੀਅਲ ਸਥਿਤੀ ਪ੍ਰਭਾਵਿਤ ਹੋ ਰਹੀ ਹੈ। California ਵਿੱਚ ਬੱਚੇ ਦੀ ਬਰਥਡੇ ਪਾਰਟੀ ਵਿੱਚ ਗੋਲਾਬਾਰੀ, 4 ਦੀ ਮੌਤ। ਸਟਾਕਟਨ ਵਿੱਚ ਪਰਿਵਾਰਕ ਸਮਾਗਮ ਦੌਰਾਨ ਗੋਲੀਆਂ ਚੱਲੀਆਂ, 10 ਤੋਂ ਵੱਧ ਲੋਕ ਜ਼ਖਮੀ ਹੋਏ। ਪੁਲਿਸ ਨੇ ਇਲਾਕਾ ਘੇਰਿਆ ਅਤੇ ਜਾਂਚ ਜਾਰੀ ਹੈ। ਚਿਕਾਗੋ ਵਿੱਚ ਭਾਰੀ ਬਰਫ਼, ਸੈਂਕੜੇ ਫਲਾਈਟਾਂ ਰੱਦ, ਯਾਤਰਾ ਵੱਡੇ ਪੱਧਰ ਤੇ ਪ੍ਰਭਾਵਿਤ। ਓ'ਹਾਰੇ ਹਵਾਈ ਅੱਡੇ ਤੇ ਤੂਫਾਨ ਕਾਰਨ 600 ਤੋਂ ਵੱਧ ਫਲਾਈਟਾਂ ਰੱਦ ਹੋਈਆਂ। ਯਾਤਰੀਆਂ ਨੂੰ ਬੁਕਿੰਗ ਚੈੱਕ ਕਰਨ ਅਤੇ ਸਫ਼ਰ ਵਿੱਚ ਦੇਰੀ ਦੀ ਤਿਆਰੀ ਰੱਖਣ ਦੀ ਸਲਾਹ ਦਿੱਤੀ ਗਈ ਹੈ। ਅਮਰੀਕਾ ਦੇ ਮੱਧ ਰਾਜਾਂ ਵਿੱਚ ਵਿੰਟਰ ਸਟਾਰਮ ਦੀ ਚੇਤਾਵਨੀ ਜਾਰੀ। 6 ਤੋਂ 12 ਇੰਚ ਤੱਕ ਬਰਫ਼ ਪੈਣ ਦੀ ਸੰਭਾਵਨਾ ਦੱਸੀ ਗਈ ਹੈ। ਮੌਸਮ ਵਿਭਾਗ ਨੇ ਲੋਕਾਂ ਨੂੰ ਘਰਾਂ ਵਿੱਚ ਰਹਿਣ ਅਤੇ ਅਣਜ਼ਰੂਰੀ ਸਫ਼ਰ ਤੋਂ ਬਚਣ ਦੀ ਅਪੀਲ ਕੀਤੀ ਹੈ। ਚਿਕਾਗੋ ਹਵਾਈ ਅੱਡੇ ਤੇ FAA ਵੱਲੋਂ ਗਰਾਊਂਡ ਡਿਲੇ ਪ੍ਰੋਗਰਾਮ ਲਾਗੂ। ਤੂਫਾਨ ਕਾਰਨ ਵਿਜ਼ਿਬਿਲਿਟੀ ਘੱਟ ਹੋਣ ਤੇ ਹਵਾਈ ਜਹਾਜ਼ਾਂ ਦੀ ਟੇਕ ਆਫ ਅਤੇ ਲੈਂਡਿੰਗ ਸਮੇਂ ਤੇ ਰੋਕ ਲੱਗੀ।
ਹਵਾਈ ਕੰਪਨੀਆਂ ਨੇ ਯਾਤਰੀਆਂ ਨੂੰ ਅਪਡੇਟ ਚੈੱਕ ਕਰਨ ਲਈ ਕਿਹਾ ਹੈ। ਹੌਲੀਡੇਜ਼ ਤੋਂ ਵਾਪਸੀ ਵਿੱਚ ਬਰਫੀਲੇ ਤੂਫਾਨ ਨੇ ਯਾਤਰਾ ਮੁਸ਼ਕਿਲ ਬਣਾਈ। ਸੜਕਾਂ ਤੇ ਹਵਾਈ ਦੋਵਾਂ ਰਾਹੀਂ ਯਾਤਰਾ ਕਰਨ ਵਾਲੇ ਕਰੋੜਾਂ ਲੋਕ ਪ੍ਰਭਾਵਿਤ ਹੋਏ। ਬਰਫ਼, ਹਵਾ ਅਤੇ ਠੰਡ ਕਾਰਨ ਕਈ ਰਸਤੇ ਬੰਦ ਅਤੇ ਸੇਵਾਵਾਂ ਸਲੋ ਹੋਈਆਂ। ਇਹ ਸਨ ਅੱਜ ਦੀਆਂ ਵੱਡੀਆਂ ਖਬਰਾਂ। ਹੋਰ ਅਪਡੇਟਸ ਲਈ ਦੇਖਦੇ ਰਹੋ Knock TV ਦਾ Punjabi AI headlines. Stay tuned for more latest updates.